ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸਰਨਾ ਸਰਪੰਚ ਪਿੰਡ ਭੋਗੀਵਾਲ ਤੋਂ। ਸਮੇਂ-ਸਮੇਂ ਦੌਰਾਨ ਜੋ ਸਰਕਾਰਾਂ ਵੱਲੋਂ ਜਾਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਜੋ ਚੱਲ ਰਹੀਆਂ ਸਕੀਮਾਂ ਨੇ, ਉਹਨਾਂ ਦੇ ਬਾਰੇ ਮੈਂ ਤੁਹਾਡੇ ਨਾਲ ਸਮੇਂ-ਸਮੇਂ ਦੌਰਾਨ ਚਾਨਣਾ ਪਾਉਂਦਾ ਰਹਿਣਾ। ਸੋ ਜੋ ਲੋਕ ਭਲਾਈ ਦੀਆਂ ਸਕੀਮਾਂ ਸਰਕਾਰਾਂ ਵੱਲੋਂ ਚੱਲ ਰਹੀਆਂ ਨੇ, ਸੋ ਇਸੇ ਤਹਿਤ ਇੱਕ ਸੈਂਟਰ ਸਰਕਾਰ ਵੱਲੋਂ ਬੜੇ ਲੰਬੇ ਸਮੇਂ ਤੋਂ ਇੱਕ ਸਕੀਮ ਚੱਲ ਰਹੀ ਹੈ, PM ਸਨਮਾਨ ਨਿਧੀ ਯੋਜਨਾ, ਜਿਹਦੇ ਵਿੱਚ 2000 ਰੁਪਈਆ ਪ੍ਰਤੀ ਮਹੀਨਾ ਸਾਡੇ ਕਿਸਾਨ ਵੀਰਾਂ ਨੂੰ, ਜੋ ਛੋਟੇ ਕਿਸਾਨ ਨੇ, ਜਿਨ੍ਹਾਂ ਕੋਲ ਜ਼ਮੀਨ ਘੱਟ ਹੈ, ਉਹਨਾਂ ਨੂੰ ਆਉਂਦਾ ਹੁੰਦਾ ਸੀ। ਉਹ ਕਈ ਕਾਰਨਾਂ ਕਰਕੇ ਬੰਦ ਹੋ ਚੁੱਕਿਆ। ਕਈਆਂ ਨੂੰ ਸਾਲ ਹੋ ਗਿਆ ਮਿਲਿਆ ਨਹੀਂ, ਕਈਆਂ ਨੂੰ 8-8, 10-10 ਮਹੀਨੇ ਹੋ ਗਏ। ਸੋ ਮੈਂ ਉਸੇ ਤਹਿਤ ਅੱਜ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਿਹਾ। ਸੋ ਉਹਦੇ ਤਿੰਨ ਕਾਰਨ ਨੇ ਮੇਨ। ਇੱਕ ਤਾਂ ਜਾਂ ਉਹਦੇ ਵਿੱਚ ਤੁਹਾਡਾ ਫਰਦ ਨਹੀਂ ਲੱਗੀ ਹੋਣੀ, ਜਾਂ ਦੂਸਰਾ ਆਪਣਾ ਤੁਹਾਡਾ ਡਾਕਖਾਨੇ ਵਿੱਚ ਖਾਤਾ ਨਹੀਂ ਖੁੱਲ੍ਹਿਆ ਹੋਣਾ, ਜਾਂ ਤੀਸਰਾ ਤੁਹਾਡੀ KYC ਨਹੀਂ ਹੋਈ ਹੋਣੀ। ਸੋ ਇਹਨਾਂ ਤਿੰਨਾਂ ਕਾਰਨਾਂ ਕਰਕੇ ਉਹ ਜੋ ਪੈਸੇ ਉਹ ਰੁਕੇ ਹੋਏ ਨੇ। ਸੋ ਮੈਂ ਸਾਰੇ ਵੀਰਾਂ ਨੂੰ, ਸਾਡੇ ਨਗਰ ਦਿਆਂ ਨੂੰ ਮੈਂ ਬੇਨਤੀ ਕਰਦਾ ਕਿ 34-35 ਬੰਦੇ ਨੇ ਉਹ, ਸੋ ਆਪਣਾ ਆਪਣਾ ਨਾਮ ਦੇਖ ਕੇ ਜਿਨ੍ਹਾਂ ਨੂੰ ਪਹਿਲਾਂ ਆਉਂਦਾ ਤਾਂ ਉਹ ਮੇਰੇ ਨਾਲ ਆ ਕੇ ਸੰਪਰਕ ਕਰ ਲੈਣ। ਮੈਂ ਉਹਨਾਂ ਦੀ KYC ਵੀ ਕਰਵਾ ਕੇ ਦਊਂਗਾ, ਜੇ ਫਰਦ ਲੱਗਣ ਵਾਲੀ ਹੈ ਮੈਂ ਫਰਦ ਲਗਾ ਕੇ ਵੀ ਦਊਂਗਾ, ਤੇ ਆਪਣਾ ਜਾਂ ਡਾਕਖਾਨੇ ਵਿੱਚ ਖਾਤਾ ਖੁੱਲ੍ਹਣ ਵਾਲਾ ਤਾਂ ਉਹਦਾ ਡਾਕਖਾਨੇ ਵਿੱਚ ਖਾਤਾ ਵੀ ਖੁਲਵਾ ਕੇ ਦੇਵਾਂਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਕੋਈ ਸਿੱਧੇ ਤੌਰ ਤੇ ਵੀ ਜਾਣਾ ਚਾਹੁੰਦਾ, ਉਹ ਸਿੱਧੇ ਤੌਰ ਤੇ ਵੀ ਜਾ ਕੇ ਆਪਣਾ ਕਰ ਸਕਦਾ। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਸਿਰਫ ਮਕਸਦ ਇਹ ਹੈ ਕਿ ਜੋ ਲੋਕ ਭਲਾਈ ਦੀਆਂ ਸਕੀਮਾਂ ਚੱਲ ਰਹੀਆਂ ਨੇ, ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ। ਸੋ ਮੈਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਤੁਹਾਡੇ ਲਈ ਚਾਨਣਾ ਪਾਉਂਦਾ ਰਹਿਣਾ। ਸੋ ਇਸੇ ਤਹਿਤ ਅੱਜ ਇਹ ਮੈਂ ਵੀਡੀਓ ਬਣਾਈ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।